ਵਾਹਿਗੁਰਜ ਜੀ ਕਾ ਖਾਲਸਾ ਸ੍ਰੀ ਵਾਹਿਗੁਰਜ ਕੀ ਫਤਿਹ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਪਿਆਰੀ ਸਾਧ ਸੰਗਤ ਜੀ ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜਿਆਦਾ ਸਵਾਗਤ ਹੈ ਸੰਗਤ ਜੀ ਦੋਵੇਂ ਹੱਥ ਜੋੜ ਕੇ ਆਪ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਕੁਦਰਤ ਗਿਆਨ ਚੈਨਲ ਨੂੰ ਬਹੁਤ ਜਿਆਦਾ ਪਿਆਰ ਦੇ ਰਹੇ ਹੋ ਸੰਗਤ ਜੀ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਅਸੀਂ ਹਰ ਰੋਜ਼ ਆਪ ਜੀ ਦੇ ਨਾਲ ਗੁਰਬਾਣੀ ਦੇ ਨਾਲ ਸੰਬੰਧਿਤ ਸਾਖੀਆਂ ਲੈ ਕੇ ਆਉਂਦੇ ਹਾਂ ਤੇ ਜਿਹੜੀ ਸਾਖੀ ਤੁਸੀਂ ਅੱਜ ਸਰਵਣ ਕਰਨ ਜਾ ਰਹੇ ਹੋ ਉਹ ਸਾਖੀ ਇਹ ਹੈ ਕਿ ਕਿਸ ਤਰ੍ਹਾਂ ਪੰਚਮ ਪਾਸ਼ਾ ਤਨ ਤਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਿਰ ਤਾਜ ਜਿਨ੍ਹਾਂ ਨੇ ਸੁਖਮਣੀ ਸਾਹਿਬ ਜੀ ਦੀ ਗੁਰਬਾਣੀ ਦੀ ਦਾਤ ਸਾਡੀ ਝੋਲੀ ਵਿੱਚ ਪਾਈ ਹੈ ਤੇ ਕਿਸ ਤਰ੍ਹਾਂ ਇਹ ਪਵਿੱਤਰ ਇਲਾਹੀ ਗੁਰਬਾਣੀ ਕਾਲ ਯੁਗ ਤੋਂ ਸਾਡੀ ਵਖਿਆ ਕਰਦੀ ਹੈ ਸੰਗਤ ਜੀ ਧਿਆਨ ਨਾਲ ਇਸ ਸਾਖੀ ਨੂੰ ਸੁੰਨਾ ਅਤੇ ਕੋਸ਼ਿਸ਼ ਕਰਨਾ ਕਿ ਇਹ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਲਾਈਕ ਜ਼ਰੂਰ ਕਰਨਾ ਅਤੇ ਕਮੈਂਟ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਧੰਨ ਧੰਨ ਪੰਚਮ ਪਾਸ਼ਾ ਸਹਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ੁਕਰਾਨਾ ਲਿਖਣਾ ਨਾ ਭੁੱਲਣਾ ਸੰਗਤ ਜੀ ਆਪਾਂ ਸਾਖੀ ਸ਼ੁਰੂ ਕਰਦੇ ਹਾਂ ਗੁਰੂ ਜੀ ਦੀ ਸੰਗਤ ਜੀ ਇਹ ਜੋ ਸਮਾਜ ਚੱਲ ਰਿਹਾ ਹੈ ਕੋਰ ਭਿਆਨਕ ਕਾਲ ਯੁਗ ਦਾ ਚੱਲ ਰਿਹਾ ਹੈ ਕਾਲ ਯੁਗ ਦੇ ਲੱਛਣ ਵੱਧ ਰਹੇ ਹਨ ਜਿਵੇਂ ਕਿ ਇੱਕ ਮਿਸਾਲ ਹੈ ਕੋਈ ਰਾਜਾ ਹੋਵੇ ਕਿਸੇ ਦੇਸ਼ ਦਾ ਉਸ ਕੋਲੋਂ ਸਾਰੇ ਡਰਦੇ ਹਨ ਕਿਉਂਕਿ ਰਾਜਾ ਦਾ ਜੋ ਚਾਹੇ ਉਹ ਹੀ ਕਰ ਸਕਦਾ ਹੈ ਜਿਹੜਾ ਮਰਜ਼ੀ ਚਾਹੇ ਕਾਨੂੰਨ ਬਣਾ ਸਕਦਾ ਹੈ ਜਿਸ ਨੂੰ ਚਾਹੇ ਫਾਂਸੀ ਲਗਵਾ ਸਕਦਾ ਹੈ ਪੂਰੀ ਤਾਕਤ ਦਾ ਮਾਲਕ ਹੁੰਦਾ ਹੈ ਇਸੇ ਤਰ੍ਹਾਂ ਹੀ ਇਹ ਜਿਹੜਾ ਯੁੱਗ ਜਾ ਰਿਹਾ ਹੈ ਇਸ ਤੇ ਕਾਲ ਯੁੱਗ ਦਾ ਰਾਜ ਹੈ ਪਹਿਲੇ ਸਤਜੁਗ ਫਿਰ ਤ੍ਰੇਤਾ ਫਿਰ ਦਵਪਰ ਤੇ ਹੁਣ ਕਾਲ ਯੁੱਗ ਦਾ ਰਾਜ ਹੈ ਕਿਉਂਕਿ ਉਹ ਰਾਜਾ ਹੈ ਪੰਜ ਇਸ ਤੇ ਚਰਨਹਿਲ ਹਨ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਅਤੇ ਆਲਸ, ਨੀਂਦਰ, ਦੁਸ਼, ਈਰਖਾ, ਚੁਗਲੀ, ਦਲਿਤਰੀ, ਬੁਰਾ ਸੋਚਣਾ ਤੇ ਹੋਰ ਇਹ ਸਾਰੀਆਂ ਇਸ ਦੀਆਂ ਫੌਜਾਂ ਹਨ ਪਰ ਜੇ ਸੁਖਮੀ ਸਾਹਿਬ ਜੀ ਦੀ ਬਾੜ ਲੱਗੀ ਹੋਵੇ ਤਾਂ ਇਸ ਦੇ ਅੱਗੇ ਕਲਯੁਗ ਉਸ ਦੀਆਂ ਫੌਜਾਂ ਉਸ ਤੇ ਜਰਨੈਲ ਦਾ ਵੀ ਕੋਈ ਜੋਰ ਨਹੀਂ ਚੱਲਦਾ ਤੁਸੀਂ ਕਦੀ ਦੇਖਿਆ ਹੋਏਗਾ ਕਿ ਕੋਈ ਚੰਗਾ ਕਰਮ ਉੱਤੇ ਆਵੇ ਅੰਮ੍ਰਿਤ ਵੇਲਾ ਬਣ ਜਾਂਦਾ ਹੈ ਪਰ ਕੁਝ ਸਮੇਂ ਬਾਅਦ ਹੀ ਕਦੀ ਉੱਠਿਆ ਨਹੀਂ ਜਾਵੇਗਾ ਤੇ ਕਦੀ ਨਾਗਾ ਪੈ ਜਾਵੇਗਾ ਜਾਂ ਕਿਸੇ ਮਨਮੁਖ ਦਾ ਸੰਗ ਘੇਰ ਕੇ ਲੈ ਜਾਵੇਗਾ ਜਦੋਂ ਅੰਮ੍ਰਿਤ ਵੇਲੇ ਉੱਠਣ ਦਾ ਸਮਾਂ ਹੋਵੇਗਾ ਮਨ ਕਹੇਗਾ ਸੌ ਜਾ ਕਿੱਥੇ ਤਾਂ ਅੰਮ੍ਰਿਤ ਵੇਲੇ ਅੰਮ੍ਰਿਤ ਵਰਗਾ ਰਾਸ ਲੈਿੰਦੇ ਹੋਵੋਗੇ ਤੇ ਕਿਧਰੇ ਕਾਲ ਯੁਗ ਇੰਨੀ ਇੰਦਾ ਜ਼ਿਆਦਾ ਹਾਵੀ ਹੋ ਜਾਂਦਾ ਹੈ ਕਿ ਕਹਿੰਦਾ ਹੈ ਸੌ ਜਾ ਕਈ ਵਾਰ ਸਾਡੇ ਨਾਲ ਐਸਾ ਬੀਤਦਾ ਹੈ ਜਦੋਂ ਸਮਾਂ ਦਾ ਅੰਮ੍ਰਿਤ ਪੀਣ ਦਾ ਹੁੰਦਾ ਹੈ ਪਰ ਨੀਂਦਰ ਬਹੁਤ ਜ਼ੋਰ ਪਾ ਦਿੰਦੀ ਹੈ ਮਨੁੱਖ ਬਹੁਤ ਕੋਸ਼ਿਸ਼ ਕਰਦਾ ਹੈ ਕਿ ਅੰਮ੍ਰਿਤ ਵੇਲਾ ਬਣ ਜਾਵੇ ਪਰ ਨਹੀਂ ਬਣਦਾ ਆਮ ਕਰਕੇ ਹੀ అలਾਰਮ ਵੀ ਲਾਉਂਦੇ ਹਾਂ ਇੱਕ ਨਹੀਂ ਦੋ ਦੋ ਤਿੰਨ ਤਿੰਨ ਘੜੀਆਂ ਤੇ ਵੀ అలਾਰਮ ਵੱਜਦਾ ਹੈ ਪਰ ਨੀਂਦ ਇੰਨਾ ਜ਼ਿਆਦਾ ਜ਼ੋਰ ਪਾ ਦਿੰਦੀ ਹੈ ਕਿ ਵਾਸ ਹੀ ਨਹੀਂ ਜਾਦਾ అలਾਰਮ ਬੰਦ ਕਰਕੇ ਫਿਰ ਸੌ ਜਾਂਦੇ ਹਾਂ ਭਾਵ ਕਲਯੁਗ ਜ਼ੋਰ ਪਾਉਂਦਾ ਹੈ ਉੱਠਾ ਨਹੀਂ ਦਿੰਦਾ ਇੱਕ ਵਾਰ ਕਲਯੁਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਆ ਕੇ ਖੜਾ ਹੋ ਗਿਆ ਤੇ ਕਹਿਣ ਲੱਗਾ ਕਿ ਮੇਰੇ ਕੋਲੋਂ ਹੀਰੇ ਮੋਤੀ ਜਵਾਹਰਾਤ ਲੈ ਲਵੋ ਇਹ ਅੰਮ੍ਰਿਤ ਵੇਲੇ ਦੀ ਗੁਰਬਾਣੀ ਨਾ ਪੜੋ ਤੇ ਨਾ ਪੜਾਓ ਤੇ ਕੋਲ ਖੜੇ ਸੀ ਭਾਈ ਮਰਦਾਨਾ ਜੀ ਕਲਜੁਗ ਨੂੰ ਪੁੱਛਣ ਲੱਗੇ ਮੈਨੂੰ ਇੱਕ ਗੱਲ ਦੱਸ ਇਹ ਜਿਹੜੀ ਤੂੰ ਆਪਣੇ ਉੱਪਰ ਚਾਦਰ ਲਈ ਹੈ ਉਹ ਤਾਂ ਸਾਰੀ ਛੇਕੋ ਛੇਕ ਹੈ ਤੇਰੇ ਕੋਲ ਤਾਂ ਆਪਣੇ ਉੱਤੇ ਲੈਣ ਲਈ ਕੋਈ ਚੰਗਾ ਕੱਪੜਾ ਵੀ ਨਹੀਂ ਹੈ ਤੇ ਤੂੰ ਸਾਨੂੰ ਹੀਰੇ ਮੋਤੀ ਦੇਣ ਦੀਆਂ ਗੱਲਾਂ ਕਰਦਾ ਪਿਆ ਹੈ ਕਲਜੁਗ ਕਹਿਣ ਲੱਗਾ ਇਹ ਵੀ ਤੇਰੇ ਨਾਲਕ ਦਾ ਹੀ ਕੀਤਾ ਹੋਇਆ ਹੈ ਭਾਈ ਮਰਦਾਨਾ ਜੀ ਕਹਿੰਦੇ ਕਿ ਮੇਰਾ ਗੁਰੂ ਨਾਨਕ ਤਾਂ ਅੰਮ੍ਰਿਤ ਵੰਡਦਾ ਹੈ ਕਲ ਜੁ ਕਹਿਣ ਲੱਗਾ ਜਦੋਂ ਸਿੱਖ ਅੰਮ੍ਰਿਤ ਵੇਲੇ ਉੱਠਣ ਲੱਗਦੇ ਹਨ ਮੈਂ ਉਹਨਾਂ ਉੱਤੇ ਆਪਣੀ ਆਲਸ ਰੂਪੀ ਚਾਦਰ ਪਾ ਦਿੰਦਾ ਹਾਂ ਜਿਹੜੇ ਤਾਂ ਹੁੰਦੇ ਹਨ ਕੱਚੇ ਉਹ ਤਾਂ ਇਸ ਚਾਦਰ ਦੇ ਲਪੇਟ ਵਿੱਚ ਸੁੱਤੇ ਰਹਿ ਜਾਂਦੇ ਹਨ ਤੇ ਜਿਹੜੇ ਹੁੰਦੇ ਹਨ ਪੱਕੇ ਉਹ ਲੱਤਾਂ ਮਾਰ ਕੇ ਆਲਸ ਦੀ ਚਾਦਰ ਨੂੰ ਪਰਾਂ ਸੁੱਟ ਦਿੰਦੇ ਹਨ ਤੇ ਅਸ਼ਨਾਣ ਕਰਕੇ ਪ੍ਰਮਾਤਮਾ ਦੇ ਨਾਮ ਵਿੱਚ ਜੁੜ ਜਾਂਦੇ ਹਨ ਉਹਨਾਂ ਨੇ ਲੱਤਾਂ ਮਾਰ-ਮਾਰ ਕੇ ਮੇਰੀ ਚਾਦਰ ਛੇ ਕੋ ਛੇ ਕਰ ਦਿੱਤੀ ਹੈ। ਭਾਵ ਕੀ ਰੋਗਦਾ ਹੈ ਕਲਜੋ। ਸੰਗਤ ਜੀ ਅੰਮ੍ਰਿਤ ਵੇਲੇ ਦੇ ਤੇ ਕਲਜੋ ਦੇ ਭਿਆਨਕ ਸਮੇਂ ਦੇ ਨਾਲ ਸੰਬੰਧ। ਧੰਨ ਧੰਨ ਪਿਆਰੇ ਭਵਨਨ ਸਿੰਘ ਜੀ ਕਲੇਰਾ ਵਾਲਿਆਂ ਦੇ ਇਤਿਹਾਸ ਵਿੱਚੋਂ ਇੱਕ ਬੜੀ ਅਨੋਖੀ ਸਾਖੀ ਮਿਲਦੀ ਹੈ। ਧੰਨ ਧੰਨ ਪਿਆਰੇ ਭਵਨਨ ਸਿੰਘ ਜੀ ਮਹਾਰਾਜ ਸਵੇਰ 12 ਵਜੇ ਉੱਠਣਾ, ਜਪ ਤੱਕ ਕਰਨਾ, ਆਪ ਵੀ ਜੁੜਨਾ ਤੇ ਦੁਨੀਆਂ ਨੂੰ ਵੀ ਉਹਰ ਨਾਨਕ ਪਾਸ਼ਾ ਜੀ ਦੇ ਨਾ ਜੋੜਨਾ ਪਰ ਕਲਜੋ ਕੋਲੋਂ ਬਰਦਾਸ਼ਤ ਨਾ ਹੋਇਆ। ਬਾਬਾ ਜੀ ਇੱਕ ਵਾਰ ਨਨ ਸਰ ਕਲੇਰਾ ਵਿਖੇ ਜਿੱਥੇ ਹੁਣ ਸਰੋਵਰ ਬਣਿਆ ਹੋਇਆ ਹੈ ਉਸ ਵਕਤ ਸੰਗਤ ਜੀ ਉਥੇ ਜੰਗਲ ਬਿਆਬਾਨ ਸੀ। ਵੱਡੇ ਵੱਡੇ ਦਰਖਤ ਸਨ, ਸੁਨਸਾਨ ਜਗ੍ਹਾ ਸੀ। ਇਹ ਤਾਂ ਬਾਅਦ ਵਿੱਚ ਧੰਤਨ ਦੇ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਗਰੀਬ ਨਿਵਾਜ਼ ਜੀ ਨੇ ਜੰਗਲ ਨੂੰ ਮੰਗਲਮਈ ਕੀਤਾ ਸਰੋਵਰ ਤਿਆਰ ਕਰਵਾਇਆ, ਸੁੰਦਰ ਸਥਾਨ ਬਣਾਇਆ ਹਨ। ਉੱਥੇ ਬਾਬਾ ਜੀ ਤਪ ਕਰ ਰਹੇ ਸਨ ਧੰਨ ਧੰਨ ਪਿਆਰੇ ਬੰਨਨ ਸਿੰਘ ਜੀ ਮਹਾਰਾਜ ਸੇਵਕ ਦੇ ਕੋਲੋਂ ਸੁਖਣੀ ਸਾਹਿਬ ਜੀ ਦਾ ਪਾਠ ਸਰਵਣ ਕਰ ਰਹੇ ਸਨ ਬਾਬਾ ਜੀ ਇੱਕ ਚੌਂਕੜੀ ਦੇ ਵਿੱਚ ਇੱਕ ਚੌਂਕੜੀ ਦੇ ਵਿੱਚ ਪੰਜ ਪਾਠ ਰੋਜ਼ਾਨਾ ਸੀ ਵੀ ਸੁਖਣੀ ਸਾਹਿਬ ਜੀ ਦਾ ਸਰਵਣ ਕਰਦੇ ਸਨ ਸੰਗਤ ਜੀ ਉੱਥੇ ਕੀ ਕੋਤਕ ਵਾਪਰਿਆ ਇੱਕ ਬੜੀ ਭੈਣਾਂ ਦੇ ਸ਼ਕਲ ਦਾ ਜੀਬ ਬਾਬਾ ਜੀ ਦੇ ਸਾਹਮਣੇ ਆਕਰੋਪਤਾ ਮਹਾਪੁਰਖ ਨੇ ਨੇਤਰ ਖੋਲੇ ਤੇ ਪੁੱਛਿਆ ਭਈ ਤੂੰ ਕੌਣ ਹੈ ਉਹ ਪਿਆਰਕ ਸੂਰਤ ਦਾ ਜੀਵ ਅੱਖ ਲੱਗਾ ਮੈਂ ਕਾਜੋਗਾ ਹਾਂ ਜਿਸ ਦਾ ਸਾਰੀ ਸ੍ਰਿਸ਼ਟੀ ਤੇ ਰਲ ਚੱਲਦਾ ਹੈ ਬਾਬਾ ਜੀ ਕਹਿੰਦੇ ਫਿਰ ਅਸੀਂ ਕੀ ਕਰੀਏ ਅਸੀਂ ਤਾਂ ਤੈਨੂੰ ਨਹੀਂ ਬੁਲਾਇਆ ਇੱਥੇ ਸਾਡੇ ਕੋਲ ਕੀ ਲੈਣ ਆਇਆ ਹੈ ਕਲਜੋ ਕਹਿੰਦਾ ਮੈਂ ਤੁਹਾਡੇ ਤੋਂ ਬੜਾ ਦੁਖੀ ਹਾਂ ਬਾਬਾ ਜੀ ਕਹਿੰਦੇ ਅਸੀਂ ਤੈਨੂੰ ਅਜਿਹਾਂ ਕਿਹੜਾ ਦੁੱਖ ਦਿੱਤਾ ਹੈ ਅਸੀਂ ਤਾਂ ਇੱਥੇ ਸਤਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰ ਰਹੇ ਹਾਂ ਭਜਨ ਬੰਦਗੀ ਕਰ ਰਹੇ ਹਾਂ ਕਲਜੋ ਕਹਿੰਦਾ ਮੈਂ ਉਹਨਾਂ ਸਾਰਿਆਂ ਤੋਂ ਹੀ ਦੁਖੀ ਹਾਂ ਜੋ ਨਾਮ ਜਪਦੇ ਤੇ ਜਪਾਉਂਦੇ ਹਨ ਮੇਰਾ ਰਾਜ ਹੈ ਮੇਰੇ ਰਾਜ ਵਿੱਚ ਤਾਂ ਕਾਮ ਵਾਸ਼ਨਾਵਾਂ ਦੀਆਂ ਲਹਿਰਾਂ ਚਲਣੀਆਂ ਚਾਹੀਦੀਆਂ ਹਨ ਮਾਸ ਸ਼ਰਾਬ ਦੇ ਦੌਰ ਚਲਣੇ ਚਾਹੀਦੇ ਹਨ ਤੇ ਤੁਸੀਂ ਨਾਮ ਦਾ ਆਵਾਜ਼ਾ ਦੇ ਰਹੇ ਹੋ ਇਹ ਹੀ ਮੇਰੇ ਲਈ ਸਭ ਤੋਂ ਵੱਡਾ ਦੁੱਖ ਹੈ ਸੰਗਤ ਜੀ ਫਿਰ ਬਾਬਾ ਜੀ ਨੇ ਗੁਰਬਾਣੀ ਦੀ ਪੰਕਤੀ ਪੜ੍ਹੀ ਕਬੀਰ ਸੰਤ ਨਾ ਛਾੜੇ ਸੰਤੈ ਜੋ ਕੋਟਿਕ ਮਿਲਹਿ ਅਸੰਤ ਬਾਬਾ ਜੀ ਕਹਿੰਦੇ ਹਨ ਤੇਰੇ ਵਰਗੇ ਹਜ਼ਾਰਾਂ ਕਾਲਯੁਗ ਵੀ ਆ ਜਾਣ ਅਸੀਂ ਇਹ ਰਿਸ਼ਤਾ ਨਹੀਂ ਛੱਡਣਾ ਜਦੋਂ ਇਹ ਜਵਾਬ ਸੁਣਿਆ ਤਾਂ ਕਾਲਯੁਗ ਦੀਆਂ ਅੱਖਾਂ ਲਾਲ ਗੁੱਸੇ ਚ ਅੱਗ ਬਬੂਲਾ ਹੱਥ ਨਾ ਪੀੜਦਾ ਮੁਠੀਆਂ ਨਾ ਪੀੜਦਾ ਹੋਇਆ ਕਹਿਣ ਲੱਗਾ ਵਿਕਾਰਤਾ ਮੈਂ ਤੁਹਾਡਾ ਬਹੁਤ ਕੁਝ ਕਰਦਾ ਹਾਂ ਪਰ ਇੱਥੇ ਇਹ ਜਿਹੜਾ ਸੁਖਮਨੀ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ ਇਸ ਤੇ ਮੇਰਾ ਕੋਈ ਜ਼ੋਰ ਨਹੀਂ ਚੱਲਦਾ ਬਾਬਾ ਜੀ ਮੁਸਕਰਾ ਪਏ ਤੇ ਕਹਿਣ ਲੱਗੇ ਕਿ ਚੰਗਾ ਕੀਤਾ ਕਿ ਆਪਣੀ ਕਮਜ਼ੋਰੀ ਤਾਂ ਤੂੰ ਆਪ ਹੀ ਦੱਸ ਦਿੱਤੀ ਹੈ ਆਪਨੀ ਬਿਮਾਰੀ ਦਾ ਇਲਾਜ ਆਪੇ ਹੀ ਤੁਸਾਨੂੰ ਦੱਸ ਦਿੱਤਾ ਹੈ ਜੇ ਤੂੰ ਸੁਖਮਨੀ ਸਾਹਿਬ ਤੋਂ ਐਨਾ ਡਰਦਾ ਹੈ ਅਸੀਂ ਅੱਗੇ 5 ਪਾਠ ਸੁਣਦੇ ਸਾਂ ਹੁਣ 24 ਘੰਟੇ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਚੱਲੇਗਾ ਕਦੀ ਭੋਗ ਨਹੀਂ ਪਵੇਗਾ ਸੰਗਤ ਜੀ ਉਦੋਂ ਤੋਂ ਲੈ ਕੇ ਹੁਣ ਤੱਕ ਨਾਨਕ ਸਰ ਜਿੱਥੇ ਸੁਖਮਨੀ ਸਾਹਿਬ ਜੀ ਦਾ ਪਾਠ ਨਿਰੰਤਰ ਹੀ ਚੱਲ ਰਿਹਾ ਹੁਣ ਆਪੇ ਹੀ ਸੰਗਤ ਜੀ ਤੁਸੀਂ ਅੰਦਾਜ਼ਾ ਲਗਾ ਲਓ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਤਾਕਤ ਦਾ ਜੇ ਦਾ ਰਾਜ ਹੈ ਉਸ ਦਾ ਵੀ ਜਮਹਣ ਬਾਣੀ ਦੇ ਅੱਗੇ ਵਸ ਨਹੀਂ ਚੱਲਦਾ ਇਹ ਜੋ ਕੋਰ ਕਾਲਜਿਕ ਦਾ ਸਮਾਂ ਚੱਲ ਰਿਹਾ ਹੈ ਇਸ ਨਾਲ ਦੁਨੀਆ ਕਦੋਂ ਦੀ ਬਰਬਾਦ ਹੋ ਗਈ ਹੋਵੇ ਇਸ ਸੜਦੇ ਪਲ ਦੇ ਸੰਸਾਰ ਵਿੱਚ ਜੇਕਰ ਨੌ ਜਿੰਨੀ ਮਰਿਆਦਾ ਕਾਇਮ ਹੈ ਇਹ ਸੰਸਾਰ ਜੇਕਰ ਪਰਲੂ ਤੋਂ بچਿਆ ਹੈ ਤਾਂ ਉਹ ਕੇਵਲ ਮਾਪੁਰਖਾਂ ਦੀਆਂ ਕਮਾਈਆਂ ਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਰਮਹਾਨ ਸਦਕਾ ਸੰਗਤ ਜੀ ਤੁਸੀਂ ਆਪ ਵੀ ਇਹ ਗੱਲ ਨੂੰ ਪਰਖਿਆ ਹੋਵੇਗਾ ਕਿ ਜਦੋਂ ਹੀ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਤੁਸੀਂ ਪੜ੍ਹੋਗੇ ਨੀਂਦਰ ਬਹੁਤ ਜ਼ਿਆਦਾ ਜ਼ੋਰ ਪਾਵੇਗੀ ਕਿਉਂਕਿ ਸੁਖਮਨੀ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਹੈ ਉਹ ਕਲਯੁਗ ਦਾ ਰਾਜ ਨਹੀਂ ਚੱਲਣ ਦਿੱਤੀ ਗੁਰੂ ਸਾਹਿਬ ਨੇ ਇਸ ਬਾਣੀ ਵਿੱਚ ਇੰਨੀ ਤਾਕਤ ਭਰੀ ਹੈ ਕਿ ਕਲਯੁਗ ਕਹਿੰਦਾ ਹੈ ਕਿਦਰੇ ਇਹ ਕਿਸੇ ਦੇ ਹਿਰਦੇ ਵਿੱਚ ਨਾ ਵੱਸ ਜਾਵੇ ਪੂਰੀਆਂ ਫੌਜਾਂ ਭੇਜ ਕੇ ਜ਼ੋਰ ਲਗਾਉਂਦਾ ਹੈ ਇਸ ਬਾਣੀ ਤੋਂ ਡਰਦਾ ਹੈ ਕਾਲ ਯੁਗ ਕਿ ਜੇ ਇਹ ਵਸ ਗਈ ਸਿੱਖ ਦੇ ਅੰਦਰ ਤਾਂ ਮੇਰੀਆਂ ਤਾਂ ਜੜਾਂ ਉਖੜ ਜਾਣੀਆਂ ਹਨ ਖਾਸ ਸੰਗਤ ਜੀ ਜਗਤ ਵਿੱਚ ਝੂਠ ਦਾ ਪਸਾਰਾ ਹਰ ਪਾਸੇ ਹੈ ਸੰਸਾਰ ਜਲ ਰਿਹਾ ਹੈ ਟੀਵੀ ਦਾ ਜ਼ੋਰ ਨੀਂਦਰ ਦਾ ਜ਼ੋਰ ਈਰਖਾ ਚੁਗਲੀ ਦਵੇਸ਼ ਸਭ ਪਾਸੇ ਛਾਈ ਹੋਈ ਹੈ ਇੱਕ ਕਮਰੇ ਵਿੱਚ ਅੱਗ ਲੱਗੀ ਹੋਵੇ ਤੇ ਕੋਈ ਕਹੇ ਉਸ ਕਮਰੇ ਵਿੱਚੋਂ ਨੰਗ ਕੇ ਦੂਸਰੇ ਕਮਰੇ ਵਿੱਚ ਜਾਣਾ ਹੈ ਇਸੇ ਕੁ ਵੀ ਨਾ ਲਗੀ ਇਹ ਬਹੁਤ ਔਖੀ ਗੱਲ ਹੈ ਭਾਵ ਕੋਈ ਕਹੇ ਕਿ ਮੇਰੀ ਅਖੀਰੇ ਸਵਾਸਾਂ ਤੱਕ ਗੁਰੂ ਦੇ ਚਰਨਾਂ ਨਾਲ ਨਿਮਜ ਜਾਵੇ ਸਾਰੀ ਜ਼ਿੰਦਗੀ ਗੁਰੂ ਦੇ ਚਰਨਾਂ ਨਾਲ ਜੁੜਿਆ ਨਾਮ ਨਾਲ ਜੁੜਿਆ ਗੁਰ ਸਿੱਖੀ ਨਾਲ ਜੁੜਿਆ ਹੋ ਬੀਤ ਜਾਵੇ ਇਹ ਹੈ ਦੂਜੇ ਕਮਰੇ ਵਿੱਚ ਜਾਣਾ ਗੁਰੂ ਅਮਰਦਾਸ ਪਾਤਸ਼ਾਹ ਜੀ ਬਾਣੀ ਵਿੱਚ ਲਿਖਦੇ ਹਨ ਜਗਤ ਜਲੰਧਾ ਰਖ ਲੈ ਆਪਣੀ ਕਿਰਪਾਦਾਰ ਸੰਗਤ ਜੀ ਘਰ ਵਿੱਚ ਕੱਜਲ ਕੰਮ ਵਿੱਚ ਪੌਣ ਵਾਲਾ ਸੁਰਮਾ ਪਿਆ ਹੋਵੇ ਕਿਧਰੇ ਡੁੱਲ ਜਾਵੇ ਤੁਸੀਂ ਕਹੋ ਇਸ ਨੂੰ ਇਕੱਠਾ ਕਰਨਾ ਹੈ ਤੇ ਹੱਥ ਵੀ ਨਾਲ ਲਿਪੜੇ ਐਸਾ ਨਹੀਂ ਹੋ ਸਕਦਾ ਹੱਥ ਬਦੋ ਬਦਿ ਲਿਪੜ ਜਾਂਦੇ ਹਨ ਕਿਧਰੇ ਨਾ ਕਿਧਰੇ ਕਾਲਖ ਲੱਗ ਹੀ ਜਾਂਦੀ ਹੈ ਕਬੀਰ ਸਾਹਿਬ ਜੀ ਫਰਮਾਉਂਦੇ ਹਨ ਕਿ ਇਹ ਜਗ ਕਾਜਲ ਦੀ ਕੋਠੜੀ ਹੈ ਜਨਮ ਤੋਂ ਲੈ ਕੇ ਮੌਤ ਤੱਕ ਇਸ ਵਿੱਚ ਵਿਚਰਨਾ ਕਾਜਲ ਦੀ ਕੋਠੜੀ ਵਿੱਚ ਵਿਚਰਨਾ ਹੈ ਨਾਲ ਹੀ ਕਹਿੰਦੇ ਹਨ ਚਾਨਣਾ ਵੀ ਨਹੀਂ ਹੈ ਵੀ ਹਨੇਰਾ ਇਦਰੇ ਹਨੇਰੇ ਚ ਸੁਰਮਾ ਇਕੱਠਾ ਕਰਨਾ ਹੋਵੇ ਤਾਂ ਕਹੇ ਦਾਗਣਾ ਲੱਗੇ ਹੋਰ ਓਕੀ ਗੱਲ ਹੈ ਚਾਨਣ ਹੋਵੇ ਤਾਂ ਥੋੜਾ ਧਿਆਨ ਵੀ ਰੱਖਿਆ ਜਾ ਸਕਦਾ ਹੈ ਸੰਗਤ ਜੀ ਧੰਨ ਧੰਨ ਪੰਚਮ ਪਾਸ਼ਾ ਸਾਇਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਸਾਰ ਨੂੰ ਹਨੇਰੇ ਵਾਲਾ ਖੂ ਆਖਿਆ ਹੈ ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ ਅੰਧ ਦਾ ਅਰਥ ਹੈ ਹਨੇਰਾ ਕੂਪ ਦਾ ਅਰਥ ਹੈ ਖੂ ਰਸਤੇ ਵਿੱਚ ਖੂ ਹੀ ਖੂ ਹੋਣਾ ਤੇ ਹੋਵੇ ਹਨੇਰਾ ਹੀ ਹਨੇਰਾ ਬਚ ਕੇ ਚੱਲਣਾ ਬਹੁਤ ਔਖ ਹੈ ਸੰਸਾਰ ਇਹੋ ਜਿਹਾ ਹੀ ਹੈ ਸੰਗਤ ਜੀ ਕਿਧਰੇ ਤੇ ਟੀਵੀ ਵੀ ਨਹੀਂ ਛੱਡਦਾ ਕਿਧਰੇ ਵਕਾਰ ਨਹੀਂ ਛੱਡਦੇ ਕਦੀ ਐਸੀਆਂ ਹਨੇਰੀਆਂ ਅੰਦਰ ਚੱਲਣ ਲੱਗ ਜਾਂਦੀਆਂ ਹਨ ਐਸੇ ਖਿਆਲ ਮਨ ਵਿੱਚ ਪ੍ਰਗਟ ਹੋ ਜਾਂਦੇ ਹਨ ਜਿਹੜੇ ਗੁਰੂ ਨੂੰ ਨਹੀਂ ਚੰਗੇ ਲੱਗਦੇ ਕਦੀ ਕੋਈ ਲਹਿਰ ਦਿਮਾਗ ਤੇ ਐਸਾ ਦਬਾਅ ਦਿੰਦੀ ਹੈ ਕਿ ਜੁੜਿਆ ਹੋਇਆ ਮਨ ਵੀ ਟੁੱਟ ਜਾਂਦਾ ਹੈ ਨਾਮਦੇਵ ਜੀ ਕਿੰਨੇ ਵੱਡੇ ਭਗਤ 72 ਵਾਰ ਦਰਸ਼ਨ ਹੋਏ ਭਗਵਾਨ ਦੇ ਕਿੰਨੀ ਵੱਡੀ ਭਗਤੀ ਫਿਰ ਵੀ ਕਹਿੰਦੇ ਹਨ ਤਾਰ ਲੈ ਬਾਪ ਬੀਠ ਲਾ ਭਗਤ ਨਾਮਦੇਵ ਜੀ ਕਹਿੰਦੇ ਹਨ हे ਭਗਵਾਨ ਮੈਂ ਤੇਰਾ ਨਾਮ ਤਾਂ ਜਪਦਾ ਹਾਂ ਪਰ ਕਈ ਲਹਿਰਾਂ ਆਉਂਦੀਆਂ ਹਨ ਕਦੀ ਲੋਭ ਦੀ ਲਹਿਰ ਕਦੀ ਮੈਨ ਦੀ ਲਹਿਰ ਹਉਮੈ ਦੀ ਲਹਿਰ ਕਦੀ ਕੋਈ ਤੇ ਕਦੀ ਕੋਈ ਕਾਲ ਯੁਗ ਦਾ ਸਮਾਂ ਹੈ ਲਹਿਰਾਂ ਬੜੀਆਂ ਤਗੜੀਆਂ ਨੇ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਲਹਿਰ ਡੋਬ ਕੇ ਲੈ ਜਾ ਡੂਬ ਕੇ ਲੈ ਜਾਵੇ ਭਾਗ ਕੀ ਬਹੁਤ ਔਖਾ ਹੈ ਸੰਗਤ ਜੀ ਕਾਲ ਯੁਗ ਦੇ ਭਿਆਨਕ ਸਮੇਂ ਵਿੱਚ ਅਖੀਰਲੇ ਸਵਾਸਾਂ ਤੱਕ ਇੰਨਾਂ ਚੀਜ਼ਾਂ ਤੋਂ ਬਚ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਲਿਪੋਣੀ ਸੰਗਤ ਜੀ ਸੋਚਿਆ ਕਰੋ ਗਹਿਰਾਈ ਵਿੱਚ ਜਾ ਕੇ ਜਦੋਂ ਗਹਿਰਾਈ ਵਿੱਚ ਜਾਓਗੇ ਤਾਂ ਕਹੋਗੇ ਕਿ ਵਾਕਈ ਪਤਾ ਨਹੀਂ ਇਸ ਕਾਲ ਯੁਗ ਦੇ ਰਾਜ ਵਿੱਚ ਕਿਹੜੇ ਵੇਲੇ ਕੋਈ ਲਹਿਰ ਸਾਡਾ ਵੀ ਦਿਮਾਗ ਖਰਾਬ ਕਰ ਦੇਵੇ ਕਿਸੇ ਮਨਮੁਖ ਦਾ ਸੰਗ ਸਾਨੂੰ ਘੇਰ ਕੇ ਲੈ ਜਾਵੇ ਦੁਨੀਆ ਦੇ ਝੂਠੇ ਪਰ ਮਨਮੋਹਕ ਮਨਮੋਹਕ ਰੰਗ ਸਾਨੂੰ ਆਪਣੇ ਵਿੱਚ ਆਪਣੇ ਵੱਲ ਖਿੱਚ ਕੇ ਲੈ ਜਾਣ ਕਿਉਂਕਿ ਸੰਗਤਜੀ ਝੂਠ ਦਾ ਪਸਾਰਾ ਬਹੁਤ ਜ਼ਿਆਦਾ ਹੈ ਸੱਚੇ ਬੰਦੇ ਦਾ ਚੱਲਣਾ ਬਹੁਤ ਮੁਸ਼ਕਲ ਹੋਇਆ ਪਿਆ ਹੈ ਇਸ ਕਾਲ ਯੁਗ ਦੇ ਹੋਰ ਸਮੇਂ ਵਿੱਚ ਪੱਤੀਆਂ ਹਨੇਰੀਆਂ ਤੇ ਵਾਦੀਆਂ ਲਹਿਰਾਂ ਤੋਂ ਇਹ ਸੁਖਮੀ ਸਾਹਿਬ ਜੀ ਦੀ ਬਾਣੀ ਸਾਡੀ ਰਾਖੀ ਕਰਦੀ ਹੈ ਕਿੰਨੀ ਤਾਕਤ ਭਰੀ ਹੈ ਸਤਿਗੁਰ ਜੀ ਨੇ ਇਸ ਪਵਿੱਤਰ ਬਾਣੀ ਵਿੱਚ ਜੇ ਤੁਹਾਡੇ ਪੱਲੇ ਸੁਖਮੀ ਸਾਹਿਬ ਜੀ ਦਾ ਧੰਨ ਹੈ ਫੇਰ ਕੱਢ ਜੂਗਾ ਤੁਹਾਡੇ ਤੇ ਹਾਵੀ ਨਹੀਂ ਹੋ ਸਕੇਗਾ ਇਹ ਦੁਨੀਆ ਦੇ ਰੰਗ ਤੁਹਾਨੂੰ ਆਪਣੇ ਵੱਲ ਨਹੀਂ ਖਿੱਚ ਸਕਣਗੇ ਅਸਲੀ ਉਹੀ ਹੈ ਜਿਸ ਦੀ ਅਖੀਰਲੇ ਸਵਾਸਾਂ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਨਾਲ ਲਿਬ ਜਾਵੇ ਜਿਉਣਾ ਤਾਂ ਉਸ ਦਾ ਹੈ ਬੜਿਆਂ ਨੂੰ ਦੇਖੀਦਾ ਹੈ ਕਈ ਵਾਰ ਬੜਾ ਚਾ ਚੜਦਾ ਹੈ ਅਮਰਤ ਵੇਲੇ ਜਾਗਣ ਦਾ ਬਾਣੀ ਪੜ੍ਹਨ ਦਾ ਗੁਰਦੁਆਰੇ ਜਾਣ ਦਾ ਅਮਰਤ ਸ਼ਾਕੇ ਗੁਰੂ ਦੇ ਸਿੱਖ ਸੱਜਣ ਦਾ ਪਰ ਆਮ ਦੇਖਣ ਵਿੱਚ ਆਉਂਦਾ ਹੈ ਕਿ ਕਈਆਂ ਦਾ 6 ਮਹੀਨੇ ਸਾਲ ਬਾਅਦ ਜਾਂ 2 ਸਾਲ ਬਾਅਦ ਸਾਰਾ ਚਾਹ ਠੰਡਾ ਹੋ ਜਾਂਦਾ ਹੈ ਫਿਰ ਜ਼ਿੰਦਗੀ ਕਿੱਥੇ ਦੀ ਕਿੱਥੇ ਨਰਕ ਚ ਗਰਕ ਹੋ ਜਾਂਦੀ ਹੈ ਕਾਲ ਯੁਗ ਐਸਾ ਪ੍ਰਭਾਵ ਪਾਉਂਦਾ ਹੈ ਅਮਰਤ ਵੇਲਾ ਵੀ ਟੁੱਟ ਜਾਂਦਾ ਹੈ ਗੁਰ ਸਿੱਖੀ ਜੀਵਨ ਵੀ ਨਹੀਂ ਰਹਿੰਦਾ ਦੂਜੀ ਬਹੁ ਗਿੰਦੀ ਘੇਰ ਕੇ ਲੈ ਜਾਂਦੀ ਹੈ ਜੇ ਸੁਖਮਨੀ ਸਾਹਿਬ ਦੀ ਲੜ ਫੜੋਗੇ ਫਿਰ ਅੱਗੇ ਵਧਦੇ ਜਾਓਗੇ ਆਪਣੇ ਘਰਾਂ ਵਿੱਚ ਵੱਧ ਤੋਂ ਵੱਧ ਸੁਖਮਨੀ ਸਾਹਿਬ ਦੀ ਪੈਰਾ ਲਗਾ ਕੇ ਰੱਖੋ ਸੁਖਮੀ ਸਾਬ ਜੀ ਦੀ ਗੁਰਬਾਣੀ ਦਾ ਜਾਪ ਲਾ ਕੇ ਰੱਖੋ ਆਪਣੇ ਬੱਚਿਆਂ ਨੂੰ ਸ੍ਰੀ ਸੁਖਮੀ ਸਾਬ ਜੀ ਦੇ ਜਾਪ ਕਰਵਾਓ ਘਰਾਂ ਵਿੱਚ ਭੈਣਾਂ ਨੇ ਜਾਂ ਵੀਰਾਂ ਕੋਲ ਜਦੋਂ ਵੀ ਟਾਈਮ ਮਿਲੇ ਸੁਖਮੀ ਸਾਬ ਜੀ ਦਾ ਜਾਪ ਕਰੋ ਗੁਰੂ ਘਰਾਂ ਦੀ ਦਰਸ਼ਨ ਕਰੋ ਪੱਕੇ ਸਿੱਖ ਬਣੋ ਸੰਗਤ ਜੀ ਇੱਥੇ ਇਹ ਸਾਡੀ ਸਾਖੀ ਸਮਾਪਤ ਹੁੰਦੀ ਹੈ ਆਪ ਜੀ ਦੇ ਨਾਲ ਸਾਖੀ ਸਾਂਝੀ ਕਰਦੇ ਆਂ ਦਾਸ ਤੋਂ ਕੋਈ ਭੁੱਲ ਹੋ ਗਈ ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ ਗੁਰੂ ਜੀ ਕੀ ਪਿਆਰੀ ਸੰਗਤ ਬਖਸ਼ਣ ਹਾਰ ਹੈ ਬਖਸ਼ਣ ਯੋਗ ਹੈ ਸੰਗਤ ਜੀ ਦਾਸ ਨੂੰ ਮਾਫ ਕਰ ਦੇਣਾ ਅਤੇ ਇੱਕ ਗੱਲ ਹੋਰ ਜਿਨ੍ਹਾਂ ਨੇ ਸੰਗਤਾਂ ਨੇ ਸੁਖਮਨੀ ਸਾਹਿਬ ਜੀ ਦਾ ਜਾਪ ਹਜੇ ਨਹੀਂ ਸ਼ੁਰੂ ਕੀਤਾ ਕਰਨਾ ਸ਼ੁਰੂ ਕਰ ਦੋ ਤੇ ਤੁਸੀਂ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਦੀ ਲਿਖੀ ਹੋਈ ਪੁਸਤਕ ਨੌਂ ਵਿਸ਼ੇਸ਼ਤਾਈਆਂ ਸ੍ਰੀ ਸੁਖਮਨੀ ਸਾਹਿਬ ਜਰੂਰ ਪੜੋ ਸੰਗਤ ਜੀ ਜਦੋਂ ਤੁਸੀਂ ਪੜੋਗੇ ਤਾਂ ਤੁਹਾਨੂੰ ਬਹੁਤ ਜਿਆਦਾ ਆਨੰਦ ਆਵੇਗਾ ਬਹੁਤ ਗੁਰਬਾਣੀ ਤੇ ਤੁਹਾਡਾ ਵਿਸ਼ਵਾਸ ਵਧੇਗਾ ਸੰਗਤ ਜੀ ਦੋਵੇਂ ਹੱਥ ਜੋੜ ਕੇ ਗੁਰੂ ਫਤੇ ਜੀ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਮੈਂ Hey.